ਇਹ ਹੁੰਦਾ ਪਿਆਰ। ਹੁਣ ਲੈ ਉਹ ਬਾਹਰ ਫੇਰ ਗਿਆ, ਠੀਕ ਆ, ਤੇ ਇਹ 5 ਵਜੇ ਨੂੰ ਆ ਜਾਣਾ, 5 ਵਜੇ ਨੂੰ ਇਹਨਾਂ ਨੇ ਵਾਪਸ ਆ ਜਾਣਾ, ਹਨਾ ਜੀ?
ਹਾਂ, 5 ਵਜੇ ਦੁਕਾਨ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਸਾਡੀ ਦੁਕਾਨ ਬੰਦ ਹੁੰਦੀ ਹੈ।
ਹਾਂ, ਪਹਿਲਾਂ ਪਹਿਲਾਂ ਉਹ ਇੱਧਰ ਦਿਖਾ ਦੇ ਕਾਸ਼।
ਆ ਸਾਡੀ ਦੁਕਾਨ ਬੰਦ ਹੁੰਦੀ ਹੈ, ਇੱਧਰ ਦੀ ਆ ਜਾਂਦੇ ਆ ਬਾਰੀ ਵੇਦੇ।
ਆਹ ਮੋਰਾ ਜਿਹੜਾ ਬਣਾਇਆ ਨਾ, ਕਲੋਜ਼ ਕਰਕੇ ਦਿਖਾ ਦੇ।
ਹਾਂ
ਅੱਛਾ, ਜਿਹੜਾ ਮੋੜਿਆ ਹੋਇਆ ਨਾ ਤੁਹਾਡਾ ਇਹ ਇੱਧਰ, ਇਹ ਜਿਹੜੇ ਹੁਣ ਇਹ ਪਹਿਲਾਂ ਸੀਗਾ ਸਾਰਿਆਂ ਤੋਂ ਪਹਿਲਾਂ ਇਹ ਜੋੜਾ।
ਹਾਂ, ਇਹ ਹਾਂ ਜੋੜਾ ਬਈ, 14 ਸਾਲ ਹੋ ਗਏ ਪੂਰੇ ਨੂੰ।
14 ਸਾਲ ਹੋ ਗਏ ਦਰਸ਼ਕੋ ਆਹ ਜੋੜੇ ਨੂੰ, ਠੀਕ ਹੈ ਨਾ?
ਹਾਂ ਹਾਂ
ਪੁਰਾਣਾ ਜੋੜਾ ਇਹ, ਪਤਾ ਹੀ ਨਹੀਂ ਵੀ ਕਿੰਨੇ ਕੁ ਬੱਚੇ ਕੱਢਦੇ ਹੋਣਗੇ ਇੱਥੇ, ਹਨਾ?
ਹਾਂ, ਪਤਾ ਨਹੀਂ ਬਹੁਤ ਕੱਢੇ ਬੱਚੇ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆ ਮੇਰੇ ਹੀ ਪਿੰਡ, ਬਾਈ ਪੱਪੀ ਮੋਟਰਾਂ ਵਾਲਾ ਕਹਿੰਦੇ ਆ, ਪੱਪੀ ਕਹਿੰਦੇ ਅਸੀਂ, ਠੀਕ ਆ। ਤੇ ਅੱਜ ਨਾ ਤੁਸੀਂ ਇੱਕ ਵੱਖਰੀ ਜਿਹੀ ਵੀਡੀਓ ਵੇਖੋਗੇ, ਅੱਜ ਇੱਕ ਯੂਨੀਕ ਜਿਹੀ ਵੀਡੀਓ ਲੈ ਕੇ ਆਏ ਆ, ਕੀ ਵਿਖਾਉਣ ਜਾ ਰਹੇ ਆ। ਇੱਧਰ ਮੈਂ ਕਹਿ ਦੂੰਗਾ ਕਾਸ਼ ਇੱਧਰ ਪਹਿਲਾਂ ਕੈਮਰਾ ਮਾਰ ਦੇ ਬਾਈ ਤਾਂ, ਠੀਕ ਆ। ਤੁਸੀਂ ਤਾਂ ਬੈਠੇ ਦੇਖ ਰਹੇ ਹੋ ਜਿਹੜੇ ਗੋਲੇ ਕਬੂਤਰ ਆਪਾਂ ਕਹਿ ਦਿੰਦੇ ਆ, ਉਹ ਕਬੂਤਰ ਬੈਠੇ ਆ, ਕਬੂਤਰ ਦਾ ਜੋੜਾ ਬੈਠਾ, ਤੇ ਇੱਧਰ ਵੀ ਇੱਕ ਬੈਠਾ, ਇਹਦੇ ਬਾਰੇ ਵੀ ਆਪਾਂ ਦੱਸਾਂਗੇ ਨਾ। ਤੇ ਕਾਸ਼ ਇੱਧਰ ਕਰ ਲਈ ਕੈਮਰਾ ਬਾਈ। ਆਪਣੇ ਨਾਲ ਹੈਗੇ ਆ ਪੱਪੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਾਰਿਆਂ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਮੁਬਾਰਕਬਾਦ ਹੀ, ਇੱਕ ਪਿਆਰ ਮੇਰੇ ਵੱਲੋਂ ਹਨਾ, ਦਿਲੋਂ ਪਿਆਰ ਹੈ, ਤਾਂ ਹੀ ਮੈਂ ਵੀਡੀਓ ਕਰਨ ਲੱਗਾ, ਕਿਉਂਕਿ ਵੀਡੀਓ ਬਹੁਤ ਵੱਡੀ ਹੈ।
ਧੰਨਵਾਦ, ਧੰਨਵਾਦ ਬਾਈ ਜੀ।
ਜਿਨ੍ਹਾਂ ਨੇ ਕਹਿਣਾ ਉਹਨਾਂ ਵਾਸਤੇ ਤਾਂ ਛੋਟੀ ਹੈ, ਪਰ ਜੇ ਵੇਖ ਗਏ ਦਿਲੋਂ ਤਾਂ ਬਹੁਤ ਵੱਡੀ ਵੀਡੀਓ ਹੈ ਹਨਾ।
ਹਾਂਜੀ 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 ਬਾਈ,
ਜਿਹੜੇ ਕਬੂਤਰਾਂ ਬਾਰੇ ਆ, ਮੈਂ ਉਹਦੇ ਤੁਸੀਂ ਮੈਨੂੰ ਦੱਸਿਆ ਸੀਗਾ, ਮੈਂ ਕਿਹਾ ਵੀਡੀਓ ਆਪਾਂ ਕਰਾਂਗੇ, ਤੇ ਅੱਜ ਆਪਣੇ ਕੋਲੇ ਸਮਾਂ, ਤੁਹਾਡੇ ਕੋਲੇ ਵੀ ਸਮਾਂ ਹਨਾ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੋ ਪਹਿਲਾਂ ਸਟਾਰਟਿੰਗ, ਇਹ ਕਿੰਨੇ ਸਾਲ ਕਿੰਨੇ ਹੋ ਗਏ ਇਹਨਾਂ ਨੂੰ ਇੱਥੇ ਰਹਿੰਦੇ ਨੂੰ ਤੁਹਾਡੀ?
ਇਹ ਬਾਈ ਜੀ ਸਾਡੇ ਨਾ ਇਹ ਜੋੜੇ ਰਹਿੰਦੇ ਨੂੰ 14 ਸਾਲ ਹੋ ਗਏ।
ਆਹ ਮੋਟਰਾਂ ਦੀ ਦੁਕਾਨ ਆ ਤੁਹਾਡੀ, ਮੋਟਰਾਂ ਦਾ ਕੰਮ ਕਰਦੇ ਹੋ ਤੁਸੀਂ।
ਹਾਂ, ਮੋਟਰਾਂ ਦੀ ਦੁਕਾਨ, ਹਾਂ ਮੋਟਰਾਂ ਦੀ ਦੁਕਾਨ। ਸਾਡੇ ਕੋਈ ਅੰਦਰ ਨਹੀਂ ਨੁਕਸਾਨ ਕਰਦੇ ਜਾਂ ਬਿੱਠ ਮਾਰਦੇ ਹੋਰ ਕਰਦੇ ਨਾ।
ਹੂੰ ਹੂੰ
ਇਹਨਾਂ ਨੇ ਹੱਥ ਨੇ 5 ਵਜੇ ਤੋਂ ਪਹਿਲਾਂ ਪਹਿਲਾਂ ਅੰਦਰ ਆ ਜਾਣਾ।
14 ਸਾਲ
14 ਸਾਲ ਹੋ ਗਏ, ਬੱਚੇ ਕੱਢਦੇ ਆ।
ਜਮੇ ਨਹੀਂ ਛੇੜੇ ਤੁਸੀਂ?
ਨਾ ਨਾ, ਅਸੀਂ ਜਮਾਂ ਨਹੀਂ ਛੇੜੇ, ਉਹ ਹੋ ਗਏ ਬਾਈ ਜੀ ਸਾਡੇ ਕਬੂਤਰਾਂ ਨੂੰ ਇੱਥੇ ਪੂਰੇ ਪੂਰੇ।
14 ਸਾਲ ਪੂਰੇ ਹੋ ਗਏ, ਠੀਕ ਆ।
ਹਾਂ, ਪਤਾ ਨਹੀਂ ਕਿੰਨੇ ਕੁ ਬੱਚੇ ਕੱਢ ਲਏ। ਸਭ ਕੋਈ ਸਾਡੇ ਨੁਕਸਾਨ ਨਹੀਂ ਕਰਦੇ ਵੀ ਸਾਡੇ ਇੱਥੇ ਆਉਂਦੇ ਆ ਨਾ ਕੋਈ ਨਹੀਂ।
ਕੋਈ ਤਾਰ ਤੂਰ ਜਾਂ ਕੋਈ?
ਪਹਿਲਾਂ ਪੱਖੇ ਲੱਗੇ ਸੀ ਦੂਜੇ ਛੱਤ ਵਾਲੇ, ਪਹਿਲਾਂ ਛੱਤ ਵਾਲੇ ਲੱਗੇ ਸੀ, ਫਿਰ ਅਸੀਂ ਵੀ ਨੁਕਸਾਨ ਨਾ ਹੋਏ, ਫਿਰ ਦੂਜੇ ਪੱਖੇ ਲਾਤੇ ਇੱਥੇ ਰੱਖ।
ਹਾਂ, ਆਹ ਦਿਖਾ ਦੇ ਕਾਸ਼ ਵੀ ਇਹਨਾਂ ਦਾ ਨੁਕਸਾਨ ਨਾ ਹੋ ਜੇ। ਆਹ ਜਾਲੀਆਂ ਵਾਲੇ ਪੱਖੇ ਲਾ ਦੇ ਦਰਸ਼ਕੋ, ਵੇਖ ਲਓ ਇੰਨਾ ਪਿਆਰ ਕਰਦੇ ਇਹ ਜਾਨਵਰਾਂ ਨੂੰ, ਇਹ ਇਨਸਾਨ ਆ, ਦਿਲੋਂ ਪਿਆਰ ਇਹਨਾਂ ਨੂੰ ਮੇਰੇ ਨਹੀਂ ਉਹ ਵੀ।
ਹਾਂ, ਹੁਣ
ਤੇ ਆਪਾਂ ਦਿਖਾ ਦਿੰਨੇ ਆ, ਆਜੋ ਇੱਧਰ। ਇਹ ਜਿਹੜੇ ਹੁਣ ਇਹ ਪਹਿਲਾਂ ਸੀਗਾ ਸਾਰਿਆਂ ਤੋਂ ਪਹਿਲਾਂ ਇਹ ਜੋੜਾ, 14 ਸਾਲ ਹੋ ਗਏ ਦਰਸ਼ਕੋ ਆਹ ਜੋੜੇ ਨੂੰ, ਠੀਕ ਹੈ ਨਾ?
ਇਹ ਹਾਂ ਜੋੜਾ ਬਈ, 14 ਸਾਲ ਹੋ ਗਏ ਪੂਰੇ ਨੂੰ। ਹਾਂ ਹਾਂ
ਪੁਰਾਣਾ ਜੋੜਾ ਇਹ, ਪਤਾ ਹੀ ਨਹੀਂ ਵੀ ਕਿੰਨੇ ਕੁ ਬੱਚੇ ਕੱਢਦੇ ਹੋਣਗੇ ਇੱਥੇ ਹਨਾ, ਠੀਕ ਹੈ।
ਹਾਂ, ਪਤਾ ਨਹੀਂ ਬਹੁਤ ਕੱਢੇ ਬੱਚੇ।
ਤੇ ਇਸ ਤੋਂ ਬਾਅਦ ਜਿਹੜਾ ਆਹ ਤੁਸੀਂ ਦੱਸ ਰਹੇ ਸੀ ਨਵਾਂ,
ਇਹਨੇ ਧੱਕੇ ਨਾਲ ਹੀ ਇਹ ਆਲਣਾ ਪਾ ਲਿਆ, ਆਹ ਧੱਕੇ ਨਾਲ ਹੀ ਪਾਇਆ।
ਇਹ ਸ਼ਾਇਦ ਧੱਕੇ ਨਹੀਂ ਪਾ ਲਿਆ, ਠੀਕ ਹੈ ਠੀਕ ਹੈ।
ਚਾਚਾ 10 ਕੁ ਦਿਨ ਹੋ ਗਏ ਹੁਣ ਆਂਡੇ ਧਰੀ ਬੈਠਾ ਵੀ ਇੱਥੇ।
ਅੱਛਾ, ਇਹ ਸਟਾਰਟਰ ਸਟੂਟਰ ਕਿਸੇ ਦੇ ਕੰਮ ਵਾਲੇ ਕੋਈ ਚੱਕਰ ਨਹੀਂ, ਹੋਰ ਦੇ ਦੋਗੇ ਹੈ?
ਇਹ ਬਸ ਕੁੜੀ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਵੀ ਨਹੀਂ ਚੱਕਰ।
ਲਓ ਵੀ ਦਰਸ਼ਕੋ, ਬਾਈ ਕਹਿੰਦਾ ਹੋਰ ਦੇ ਦੂੰਗਾ ਸਟਾਰਟਰ ਮੈਂ ਜੇ ਕੋਈ ਮੰਗਣ ਆ ਗਿਆ, ਪਰ ਮੈਂ ਇਹਨਾਂ ਨੂੰ ਨਹੀਂ ਛੇੜਿਆ ਵੀ ਜਿੰਨਾ ਚਿਰ ਇਹ ਆਂਡੇ ਨਹੀਂ ਕੱਢਦੇ ਹਨਾ ਉਹਨਾਂ ਚਿਰ ਮੈਂ ਛੇੜਿਆ ਨਹੀਂ ਗਾ ਨਾ।
ਹਾਂ ਹਾਂ, ਵਾਧੂ ਆ। ਅੱਛਾ, ਨਾ ਨਾ, ਉਹਨਾਂ ਚਿਰ ਨਹੀਂ ਛੇੜਨਾ, ਨਾ ਨਾ।
ਹਾਂ, ਇਹ ਚੰਗੀ।
ਆਪਣੇ ਨਾਲ ਵੇਖ ਇੱਧਰ ਦੀ, ਜਿੱਦੇ ਸਾਡੀ ਦੁਕਾਨ ਬੰਦ ਹੁੰਦੀ ਹੈ, ਆ ਸਾਡੀ ਦੁਕਾਨ ਬੰਦ ਹੁੰਦੀ, ਇੱਧਰ ਦੀ ਆ ਜਾਂਦੇ ਆ ਬਾਰੀ ਵੇਦੇ।
ਹਾਂ, ਉਹ ਇੱਧਰ ਦਿਖਾ ਦੇ ਕਾਸ਼। ਆਹ ਮੋਰਾ ਜਿਹੜਾ ਬਣਾਇਆ ਨਾ, ਕਲੋਜ਼ ਕਰਕੇ ਦਿਖਾ ਦੇ।
ਹਾਂ
ਅੱਛਾ, ਜਿਹੜਾ ਮੋੜਿਆ ਹੋਇਆ ਨਾ ਤੁਹਾਡਾ ਇਹ ਐਂਗਲ, ਅੱਛਾ ਇਹ ਬਾਰੀ ਹੈ।
ਹਾਂ ਹਾਂ, ਇਹ ਬਾਰੀ ਹੈ।
ਜਦੋਂ ਫਿਰ ਤੁਸੀਂ ਮੰਨ ਕੇ ਚੱਲੋ ਵੀ ਦੁਕਾਨ ਕਿਤੇ ਦਿਨੇ ਕੰਮ ਕਰਨ ਜਾਂਦੇ ਆ,
ਅਸੀਂ ਦੁਕਾਨ ਸਾਡਾ ਸ਼ਟਰ ਡਾਊਨ ਹੁੰਦਾ, ਬਾਰੀ ਸਾਡੀ ਖੁੱਲੀ ਹੁੰਦੀ ਹੈ, ਅੰਦਰ ਇੱਧਰ ਬਾਰੀ ਵੀ ਦੀ ਅੰਦਰ ਆ ਜਾਣਾ।
ਇਹ ਇੱਥੋਂ ਦੀ ਜਾਨਵਰ ਨੇ ਅੰਦਰ ਆ ਜਾਣਾ, ਠੀਕ ਆ।
ਹਾਂ, ਆਪਣੇ ਆਪ ਹੀ ਅੰਦਰ ਆ ਜਾਂਦੇ ਸਾਡੇ।
ਤੇ ਸਵੇਰ ਨਿਕਲ ਜਾਂਦੇ ਆ ਕਿੰਨੇ ਕੁ ਵਜੇ ਜਦੋਂ ਦੁਕਾਨ ਖੋਲ?
ਹਾਂ, ਸੁਬਾਹ ਨਿਕਲ ਅਸੀਂ ਜੋ ਸ਼ਟਰ ਚੱਕ ਦਿੰਦੇ ਆ, ਉਦੋਂ ਨਾਲ ਦੀ ਨਾਲ ਹੀ ਅੰਦਰ ਬਾਹਰ ਨਿਕਲ ਜਾਂਦੇ, ਫੇਰ ਆ ਜਾਂਦੇ ਆ ਜਦੋਂ।
ਹਾਂ, ਅੱਛਾ, ਉਦੋਂ ਆ ਜਾਂਦੇ ਆ।
ਹਾਂ, ਸਾਨੂੰ ਕੋਈ ਇੰਨੇ ਪ੍ਰੋਬਲਮ ਨਹੀਂ ਜਮਾਂ ਯਾਰ, ਨਾ ਕੋਈ ਅਸੀਂ ਦਾਣਾ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ ਬਸ।
ਕੋਈ ਫਿਰ ਇਹਨਾਂ ਨੂੰ ਤੁਸੀਂ ਦਾਣੇ ਦੂਣੇ ਆਪਦੇ ਕੋਲੋਂ ਤੁਸੀਂ ਕੁਛ ਨਹੀਂ ਪਾਉਣਾ, ਆਪ ਬਾਹਰੋਂ ਜਾਣਾ, ਚੋਗ ਲੈ ਕੇ ਆਉਣੀ ਆ ਤੇ ਅੰਦਰ ਆ ਜਾਣਾ, ਠੀਕ ਆ।
ਹਾਂ, ਚੋਕ ਲੈ ਕੇ ਆਉਣਾ। ਹਾਂ ਜੀ ਹਾਂ, ਅਸੀਂ ਕੁਛ ਨਹੀਂ ਕਰਦੇ ਨਾ, ਬਸ ਸਾਡੀ ਤਾਂ ਇਹੀ ਹੈ ਬਸ ਬਈ ਜੇ ਅਸੀਂ ਜਾਣਾ ਹੈ ਤਾਂ ਸ਼ਟਰ ਡਾਊਨ ਕਰ ਜਾਣਾ ਇਹਨੇ, ਇੱਧਰ ਦੀ ਆਈ ਜਾਣਾ, ਇੱਧਰ ਦੀ ਆਈ ਜਾਣਾ।
ਤੇ ਇੱਕ ਤੁਸੀਂ ਦੱਸ ਰਹੇ ਸੀਗੇ ਵੀ ਰਾਤ ਨੂੰ ਜਦੋਂ ਤੁਸੀਂ ਦੁਕਾਨ ਬੰਦ ਕਰਦੇ ਆ,
ਇਹ 5:30 ਤੋਂ ਪਹਿਲਾਂ, 6 ਤੋਂ ਪਹਿਲਾਂ ਪਹਿਲਾਂ ਅੰਦਰ ਆ ਜਾਣਾ ਇਹਨਾਂ ਨੇ ਸਾਰੇ।
5:30 6 ਤੋਂ ਪਹਿਲਾਂ ਇੱਥੇ ਇਹਨਾਂ ਨੇ ਆਲ੍ਹਣੇ ਚ ਆਪਦੇ ਆ ਜਾਣਾ ਇਹਦੇ ਵਿੱਚ ਦੀ, ਇਹ ਪੱਕਾ ਟਾਈਮ ਹੀ ਹੈ।
ਹਾਂ, ਆਪਣੇ ਇਹਦੇ ਵਿੱਚ ਦੀ ਆ ਜਾਣਾ ਜੇ ਪੱਕਾ ਇਹਨਾਂ ਦਾ। ਜੇ ਬਾਈ ਜਾਂ ਮੀਂਹ ਆ ਗਿਆ ਜਾਂ ਹਨੇਰੀ ਆ ਗਈ, ਨਾਲ ਦੀ ਨਾਲ ਇਹਨਾਂ ਅੰਦਰ ਆ ਜਾਣਾ ਉਹਨੇ, ਇੱਥੋਂ ਦੀ ਆ ਜਾਣਾ ਬਾਈ ਜੀ।
ਤੇ ਅੱਛਾ, ਉਹਨਾਂ ਨੇ ਇੱਥੋਂ ਦੀ ਆ ਜਾਣਾ। ਤੇ ਤੁਹਾਨੂੰ ਐ ਤੁਸੀਂ ਕੋਲੇ ਕੰਮ ਕਰਦੇ ਆ ਜਾਂ ਬਿਜਲੀ ਜਮਾਂ ਨਾ ਨਾ ਤੁਹਾਥੋਂ ਡਰਦੇ ਆ?
ਨਾ ਸਾਨੂੰ ਕੋਈ ਸਾਡੇ ਕੁਛ ਨਹੀਂ ਡਰਦੇ ਜਮਾਂ। ਜੇ ਅਸੀਂ ਰਾਤ ਨੂੰ ਕੰਮ ਵੀ ਕਰਦੇ ਆ ਸ਼ਟਰ ਡਾਊਨ ਕਰਕੇ, ਫਿਰ ਸਾਡੇ ਕੋਲੇ ਆ ਕੇ ਬਹਿ ਜਾਂਦੇ ਇੱਥੇ ਜਾਂ ਇੱਧਰ ਬਹਿ ਗਏ, ਆ ਇੱਥੇ ਮੋਟਰਾਂ ਤੇ ਬਹਿ ਗਏ।
ਹੂੰ ਹੂੰ ਅੱਛਾ, ਇੱਥੇ ਐਂ ਫਿਰਦੇ ਰਹਿੰਦੇ ਆ। ਇਹ ਪਿਆਰ ਵੀ ਹਨਾ ਕਰਾਉਣ ਜੀ ਲੈ, ਫਿਰ ਇਹ ਇੱਕ ਜੀ ਬਣ ਗਏ ਘਰ ਦੇ ਤੁਹਾਡੇ।
ਹਾਂ, ਨਹੀਂ ਡਰਦੇ ਨਹੀਂ, ਜਮਾਂ ਨਹੀਂ ਡਰਦੇ ਸਾਡੇ।
ਤੁਹਾਡਾ ਤਾਂ ਫਿਰ ਇਹ ਪਰਿਵਾਰਕ ਕੰਮ ਹੋ ਗਿਆ ਕਿ ਇਹਨਾਂ ਦਾ ਹਨਾ, ਕਿਉਂਕਿ
ਹਾਂ, ਪਰਿਵਾਰ ਆ। ਹਾਂ, ਤੇ ਲੋਕੀ ਕਹਿੰਦੇ ਆ ਵੀ ਇਹ ਮਾੜੇ ਹੁੰਦੇ ਆ, ਕੋਈ ਮਾੜੇ ਨਹੀਂ ਯਾਰ।
ਹਾਂ।
ਮੁੰਡਾ ਬਿਜਲੀ ਬੋਰਡ 'ਚ ਜੇਈ ਲੱਗਾ, ਆਹ ਮਕਾਨ ਵੇਖ ਲਿਆ, ਘਰੇ ਕਿੰਨੀਆਂ ਮੋਟਰਾਂ ਪਈਆਂ, ਆਹ ਵੇਖ ਲਓ ਇੱਥੇ ਪਈਆਂ, ਕੋਈ ਮਾੜਾ ਨਹੀਂ।
ਅੱਛਾ,
ਐਵੇਂ ਲੋਕੀ ਐਵੇਂ ਕਹਿੰਦੇ ਆ ਮਾੜੇ ਆ।
ਲਓ ਵੀ ਬਾਈ ਕਹਿੰਦਾ ਮੁੰਡਾ ਜੇਈ ਲੱਗ ਗਿਆ ਮੇਰਾ, ਠੀਕ ਆ, ਵੱਡੇ ਮਹਿਕਮੇ 'ਚ ਆਪ ਵਧੀਆ ਕੰਮ ਆ ਪੂਰੇ।
ਹਾਂ
ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਸਰਾਵਾਂ 'ਚ ਟੌਪ ਦਾ ਕੰਮ ਆ ਮੋਟਰਾਂ ਦਾ, ਨੇੜੇ ਤੇੜੇ ਪਿੰਡਾਂ 'ਚ ਵੀ ਆਉਂਦੇ ਆ ਹਨਾ।
ਹਾਂ ਜੀ, ਹਾਂ।
ਤੇ ਕੋਈ ਮਾੜੇ ਨਹੀਂ, ਅਗਲਾ ਕਹਿੰਦਾ ਬਈ ਗੋਲੇ ਕਬੂਤਰ ਬੋਲਣ ਲੱਗ ਗਏ ਹਨਾ, ਕਹਾਵਤ ਕਹਿ ਦਿੰਦੇ ਆ ਵੀ ਤੁਹਾਡੇ ਗੋਲੇ ਕਬੂਤਰ ਬੋਲਣ ਲੱਗ ਗਏ।
ਨਹੀਂ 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 ਨਹੀਂ, ਕੋਈ ਘਾਟ ਹੀ ਨਹੀਂ ਰਹੀ ਯਾਰ ਜਦੋਂ ਦੇ ਇੱਥੇ ਆਏ ਆ ਮੇਰੀ ਦੁਕਾਨ ਦੇ ਵਿੱਚ, ਕੋਈ ਘਾਟ ਨਹੀਂ। ਵਾਹਿਗੁਰੂ ਨੇ ਇੰਨਾ ਬਹੁਤ ਕੁਝ, ਬਹੁਤ ਕਿਰਪਾ ਵਾਹਿਗੁਰੂ ਦੀ ਕੋਲ।
ਫੁੱਲ ਕਿਰਪਾ ਹੀ ਆ ਕੀਤੀ ਹੈ। ਤੇ ਤੁਹਾਨੂੰ ਵੀ ਮੈਨੂੰ ਲੱਗਦਾ ਪਿੱਛੇ ਜੇ ਹੋ ਗਈ ਸੀ ਪ੍ਰੋਬਲਮ ਹਨਾ?
ਮੈਨੂੰ ਅਧਰੰਗ ਹੋ ਗਈ ਸੀ, ਮੈਂ ਠੀਕ ਹੋ ਗਿਆ, ਵੇਖ ਲਓ ਬਾਂਹ ਮੇਰੀ ਸਹੀ ਆ, ਲੱਤਾਂ ਫਿਰ ਵੀ ਆ।
ਹਾਂ, ਤੇ ਨਹੀਂ ਜ਼ਿਆਦਾਤਰ ਆਪਾਂ ਕੇਸ ਵੇਖਦੇ ਵੀ ਅਧਰੰਗ ਵਾਲੇ ਵੀ ਕਾਫੀ ਹੱਦ ਤੱਕ ਐਂ ਤੁਰੇ ਮਰ ਜਾਂਦਾ ਸੀ।
ਹਾਂ ਹਾਂ, ਜਮਾਂ ਮਰ ਜਾਂਦਾ। ਹਾਂ, ਮੈਂ ਜਮਾਂ ਸਹੀ ਆ, ਕੰਮ ਉਵੇਂ ਕਰਦਾ ਦੁਬਾਰੇ।
ਆਹ ਤੁਹਾਡੇ ਸਾਹਮਣੇ ਇਨਸਾਨ ਖੜਾ ਹਨਾ, ਆ ਆ ਗਿਆ, ਇੱਧਰ ਦਿਖਾ ਦੇ ਕਾਸ਼, ਖੜਾ ਇੱਥੇ ਖੜ ਜਾ।
ਹਾਂ, ਆ ਵੇ ਆ ਗਿਆ ਇੱਧਰ ਦੇ ਆਓ,
ਹਾਂ, ਉੱਡ ਗਿਆ, ਚੱਲ ਆ ਲੈਣ ਦੇ, ਤੂੰ ਪਰਾਂ ਹੋ ਜਾ, ਮੈਂ ਦਿਖਾਉਣਾ ਅੱਜ ਸ਼ਾਟ ਲੈ ਜਾਂਦੇ ਆਪਾਂ ਇਹਦਾ।
ਇੱਧਰ ਦੀ ਆਊਗਾ ਦੁਬਾਰੇ।
ਇੱਧਰ ਦੀ ਆਊਗਾ ਦਰਸ਼ਕੋ, ਹੁਣ ਤੁਹਾਨੂੰ ਇਹ ਲਾਈਵ ਦਿਖਾਵਾਂਗੇ ਆਪਾਂ।
ਹਾਂ
ਤੇ ਉਹ ਨਾ ਡਰ ਕੇ ਉੱਠ ਖੜਿਆ ਜਾਨਵਰ, ਤੇ ਜਦੋਂ ਵੀ ਆਇਆ ਤੁਹਾਨੂੰ ਇਹ ਦਿਖਾਉਂਦੇ ਆ। ਤੇ ਬਾਕੀ ਬਾਈ ਹੋਰ ਮੰਨ ਕੇ ਚਲੋ ਤੁਸੀਂ ਇੱਥੇ ਮੋਟਰਾਂ ਦਾ ਕੰਮ ਆ ਤੁਹਾਡਾ ਹਨਾ, ਤੇ ਹੁਣ ਤੁਸੀਂ ਕਹਿੰਦੇ ਸੀਗੇ ਵੀ ਦੁਕਾਨ ਵੱਡੀ ਕਰਨੀ ਹੈ ਇਹ।
ਹਾਂ ਜੀ, ਹਾਂ ਜੀ ਬਾਈ। ਨਹੀਂ, ਆਪਾਂ ਜੋ ਹੁਣ ਐਤਕੀ ਇਹਦੀ ਛੱਤ ਚੱਕ ਦੇਣੀ ਆ ਜੀ, ਤੇ ਇਹਨਾਂ ਇੱਥੇ ਸਪੈਸ਼ਲ ਪਾ ਦਿੰਦੇ ਆਪਾਂ ਉੱਥੇ, ਸਪੈਸ਼ਲ ਪਾ ਦਿੰਦੇ ਤਾਂ ਦੇ।
ਅੱਛਾ ਅੱਛਾ, ਇਹਨਾਂ ਤੇ ਸਪੈਸ਼ਲ ਉਹ ਬਣਾ ਦੇਣਾ। ਇੱਕ ਮੈਂ ਦੇਖ ਵੀ ਰਿਹਾ ਤੁਸੀਂ ਉਹ ਸਪੈਸ਼ਲ ਬਣਾਇਆ ਹਨਾ ਇਹਨਾਂ ਵਾਸਤੇ, ਬਹਿਣ ਵਾਸਤੇ ਉਹ।
ਹਾਂ ਜੀ ਹਾਂ, ਬਹਿਣ ਵਾਸਤੇ ਬਣਾਤਾ ਜੀ, ਜਾਲੀ ਲਾ ਕੇ।
ਅੱਛਾ, ਉਹ ਕੂਲਰ ਦੀ ਜਾਲੀ ਲਾਤੀ,
ਹੁਣ ਉੱਥੇ ਕੋਈ ਡਰ ਨਹੀਂ ਆ, ਥੱਲੇ ਨਹੀਂ ਡਿੱਗਦਾ ਅੰਡਾ ਜਾਂ ਗਾਂਹ ਜਾਂਦਾ।
ਥੱਲੇ ਨੀ ਡਿੱਗਦਾ, ਠੀਕ ਆ।
ਹਾਂ ਜੀ,
ਤੇ ਅੱਛਾ, ਦੁਕਾਨ ਉੱਚੀ ਕਰਨੀ ਆ ਬਾਈ ਕਹਿੰਦਾ, ਪਰ ਇਹਨਾਂ ਨੂੰ ਨਹੀਂ, ਇਹਨਾਂ ਦਾ ਘਰ ਨਹੀਂ ਉਜਾੜਨਾ, ਦੁੱਗਣਾ ਪਾਉਣਾਗਾ।
ਨਹੀਂ ਇਹਨਾਂ ਨਹੀਂ ਛੇੜੋ, ਇਹਨਾਂ ਨੂੰ ਤਾਂ ਆਪਾਂ ਦੁੱਗਣਾ ਪਾ ਦੇਣਾ। ਹਾਂ, ਸਪੈਸ਼ਲ ਪਾ ਦੇ।
ਲਓ ਵੀ ਦੋਸਤੋ, ਇਹ ਹੁੰਦਾ ਪਿਆਰ ਹੁੰਦਾ ਜਾਨਵਰਾਂ ਪ੍ਰਤੀ, ਆਪਾਂ ਕਹਿ ਦਿੰਦੇ ਹਾਂ ਹਨਾ, ਇਹ ਇੱਕ ਮਿਸਾਲ ਕਾਇਮ ਹੈ ਇਹ ਇਨਸਾਨ ਦੀ। ਤੇ ਬਹੁਤ ਬਾਈ ਮੇਰੇ ਅੰਨੀਓ ਪਿਆਰ ਆ ਹਨਾ। ਤੇ ਆਹ ਜਾਨਵਰ ਵੇਖ ਲਓ, ਆ ਗਿਆ, ਡਰ ਗਿਆ ਸੀ ਪਹਿਲਾਂ, ਹੁਣ ਅੰਦਰ ਆਊਗਾ, ਤੁਸੀਂ ਦੇਖ ਲਓ ਆਪੇ ਆਊਗਾ, ਆਲ੍ਹਣੇ 'ਚ ਜਾਣਾ ਇਹਨੇ।
ਆ ਵੇਖ,
ਆਹ ਦੇਖ ਲਓ ਜੀ, ਇਹ ਆਹ ਦੇਖ ਲਓ ਤੁਸੀਂ, ਲਓ ਆਹ ਜੋੜੇ ਨੇ ਨਵੇਂ ਆਂਡੇ ਜਿਹੜੇ ਧਰੇ ਆ ਨਾ ਬਾਈ।
ਹਾਂ, ਇਹ ਨਵੇਂ ਧਰੇ ਇਹਨਾਂ ਨੇ ਘਰ ਬਣਾ ਲਿਆ ਆਪਦਾ।
ਹਾਂ, ਇਹਨਾਂ ਨੇ ਘਰ ਨਵਾਂ ਬਣਾ ਲਿਆ ਤੇ ਉਹ ਪਹਿਲਾਂ ਵਾਲਾ ਜੋੜਾ।
ਉਹ ਪਹਿਲਾਂ ਵਾਲਾ ਜੋੜਾ ਜੀ।
ਤੇ ਤੁਸੀਂ ਵੇਖ ਲਓ ਬਾਈ, ਆਮ ਆਪਣੇ ਘਰੇ ਵੜ ਗਿਆ ਨਾ ਜਾਨਵਰ ਕੋਈ ਤੇ ਆਪਾਂ ਗਹਿਰ ਦਿੰਦੇ ਆ ਹਨਾ,
ਇਹ ਡਰਦੇ ਡੁਰਦੇ ਨਹੀਂ ਆਪਾਂ ਤੋਂ ਜਮਾਂ ਜਮਾਂ, ਕੋਈ ਡਰਦੇ ਨਹੀਂ ਜਮਾਂ।
ਜਮਾਂ ਹੀ ਡਰਦੇ। ਹਾਂ, ਤੇ ਨਹੀਂ ਅਗਲਾ ਕਹਿੰਦਾ ਬਿੱਠਾਂ ਮਾਰਦੇ ਆ ਹਨਾ,
ਨਹੀਂ, ਆਪਣੀ ਦੁਕਾਨ 'ਚ ਇਹਨੇ ਬਾਈ ਹਜੇ ਤੱਕ ਬੈਠ ਨਹੀਂ ਮਾਰੀ ਜਾਂ ਨਾ, ਉਹ ਆਪਦੇ ਆ ਉੱਥੇ ਅੱਡੇ ਘਰ 'ਚ ਹੀ ਬਹਿਣਾ ਇਹਨਾਂ ਨੇ।
ਉੱਥੇ ਹੀ ਘਰ 'ਚ ਹੀ ਬਹਿਣਾ।
ਹਾਂ, ਹੋਰ ਕਿਤੇ ਨਹੀਂ ਬਈ ਆਪਣੇ ਤੋਂ ਮੋਟਰਾਂ ਤੇ ਬੈਠ ਮਾਰੀ ਜਾਂ ਇੱਧਰ ਮਾਰਤੀ ਜਾਂ ਫੋਟੋ ਤੇ ਮਾਰਦੇ, ਨਹੀਂ ਕਿਤੇ ਨਹੀਂ ਇਹ ਬੈਠ ਮਾਰਦੇ ਜਮਾਂ।
ਹੂੰ। ਲਓ ਵੀ ਵੀਡੀਓ ਚੰਗੀ ਲੱਗੀ ਦਰਸ਼ਕੋ, ਸ਼ੇਅਰ ਜ਼ਰੂਰ ਕਰ ਦਿਓ।
ਹਾਂ
ਮੈਨੂੰ ਜਿਹੜਾ ਸੀਗਾ ਕੰਟੈਂਟ ਬਹੁਤ ਵਧੀਆ ਕੰਟੈਂਟ ਲੱਗਿਆ ਇਹ, ਕਿਉਂਕਿ ਮੈਂ ਉਹਦੇ ਵੀ ਕਿਹਾ ਸੀ ਵੀਡੀਓ ਬਣਾ ਕੇ ਪਾਵਾਂਗੇ ਤੇ ਉਹਦੇ ਇਹਨਾਂ ਕੋਲੇ ਟਾਈਮ ਹੈ ਨਹੀਂ ਸੀ, ਅੱਜ ਮੇਰੇ ਕੋਲੇ ਵੀ ਟਾਈਮ ਹੈ ਤੇ ਇਹਨਾਂ ਕੋਲੇ, ਤੇ ਅੱਜ ਤੁਹਾਨੂੰ ਫੇਰ ਦਿਖਾਤਾ। ਵੇਖ ਲਓ, ਇਹ ਹੁੰਦਾ ਪਿਆਰ। ਹੁਣ ਲੈ ਉਹ ਬਾਹਰ ਫੇਰ ਗਿਆ, ਠੀਕ ਆ, ਤੇ ਇਹ 5 ਵਜੇ ਨੂੰ ਆ ਜਾਣਾ, 5 ਵਜੇ ਨੂੰ ਇਹਨਾਂ ਨੇ ਵਾਪਸ ਆ ਜਾਣਾ ਹਨਾ ਜੀ।
ਹਾਂ, 5 ਵਜੇ ਦੁਕਾਨ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਸਾਡੀ ਦੁਕਾਨ ਜਾਣਾ।
ਹਾਂ, ਪਹਿਲਾਂ ਪਹਿਲਾਂ ਆ ਜਾਣਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।
ਹਾਂ ਜੀ,
ਧੰਨਵਾਦ।
ਠੀਕ।